ਗਰਮੀ ਦੇ ਚਲਦਿਆਂ ਗੱਡੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ। ਤਾਜ਼ਾ ਘਟਨਾ ਜਿਹੜੀ ਹੈ ਉਹ ਫਿਰੋਜ਼ਪੁਰ ਦੇ ਕਸਬਾ ਜੀਰਾ ਵਿੱਚ ਵਾਪਰੀ ਹੈ, ਜਿੱਥੇ ਰੋਡ ਤੇ ਖੜੀ ਇੱਕ ਕਾਰ ਨੂੰ ਅਚਾਨਕ ਅੱਗ ਲੱਗ ਗਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਜਿਹੜੀ ਹੈ ਉਹ ਕਾਰ ਨੂੰ ਲੱਗੀ ਹੋਈ ਹੈ। ਤਾਂ ਪੂਰਾ ਆਸਮਾਨ ਜਿਹੜਾ ਉਹ ਕਾਲਾ ਹੋ ਚੁੱਕਿਆ, ਅੱਗ ਦੇ ਭਾਂਬੜ ਜਿਹੜੇ ਆ ਉਹ ਕਿਸ ਤਰ੍ਹਾਂ ਨਿਕਲਦੇ ਦਿਖਾਈ ਦੇ ਰਹੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਜਿਹੜੀ ਅੱਗ ਹੈ ਉਹ ਕਾਰ ਨੂੰ ਲੱਗੀ ਹੋਈ ਆ। ਉਧਰ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਬੜੀ ਮੁਸ਼ਕਲ ਨਾਲ ਅੱਗ ਤੇ ਜਿਹੜਾ ਕਾਬੂ ਆ ਉਹ ਪਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਫਿਲਹਾਲ ਇਸ ਘਟਨਾ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਰ ਜਿਹੜੀ ਆ ਉਹ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਚੁੱਕੀ ਆ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਬ੍ਰਦਰ, ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੈਂ ਪ੍ਰਧਾਨ ਹਾਂ ਕੋਆਪਰੇਟਿਵ ਸੁਸਾਇਟੀ ਪਿੰਡ ਕੜਾਹੇ ਵਾਲਾ ਜੀ। ਅਹ ਵੀਰ ਜੀ, ਸਾਡੇ ਪਿੰਡ ਦੀ ਗੱਡੀ ਸੀ, ਅਹ ਪ੍ਰਦੀਪ ਸਿੰਘ ਦੇ ਗੱਡੀ ਸੀ, ਪ੍ਰਦੀਪ ਸਿੰਘ ਦੇ ਨਾਂ ਸੀ ਗੱਡੀ। ਇਹ ਜਸਟ ਜੀਰੇ ਤੋਂ ਪਿੰਡ ਕੜਾਹੇ ਵਾਲੇ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਜਿਹੜਾ ਜੀਰੇ ਤੋਂ ਅਹ ਕਚਹਿਰੀ ਰੋਡ ਏ, ਇਹਦੇ ਵਿੱਚ ਅਹ ਸਰਕਟ ਜਿਹੜਾ ਗੱਡੀ ਦਾ ਸ਼ਾਰਟ ਹੋਣ ਕਰਕੇ, ਗਰਮੀ ਦੀ ਵਜ੍ਹਾ ਕਰਕੇ ਤੇ ਗੱਡੀ ਨੂੰ ਅੱਗ ਪੈ ਗਈ ਏ ਤੇ ਗੱਗੀ ਗੱਡੀ ਜਿਹੜੀ ਹੈ ਬਿਲ ਬਿਲਕੁਲ ਸੜ ਕੇ ਸੁਆਹ ਹੋ ਗਈ ਏ। ਤੇ ਪਰ ਇਹਨਾਂ ਵੀ ਜਿਹੜਾ ਜਾਨੀ ਨੁਕਸਾਨ ਹੈ ਉਹ ਤੋਂ ਬਚ ਗਿਆ ਤੇ ਜਿਹੜਾ ਇਹਨਾਂ ਦੀਆਂ ਗੱਡੀ ਦੇ ਵਿੱਚ ਕੋਈ ਘਰੇਲੂ ਵਸਤਾਂ ਪਈਆਂ ਸੀ ਉਹ ਸੜ ਕੇ ਸੁਆਹ ਹੋ ਗਈਆਂ। ਪਰ ਗੱਡੀ ਜਿਹੜੀ ਗਰਮੀ ਦੀ ਵਜ੍ਹਾ ਕਰਕੇ ਟੈਂਪਰੇਚਰ ਛਿਆਲੀ ਸੱਤ ਦੇ ਨੀਅਰ ਅਬਾਊਟ ਹੋਣ ਕਰਕੇ ਤੇ ਅੱਗ ਜਿਹੜੀ ਹੈ ਜਲਦੀ ਫੈਲ ਗਈ ਹੈ। ਗੱਡੀ ਹੈਗੀ ਜੀ ਹੰਡਾਈ ਕੰਪਨੀ ਦੀ ਹੈਗੀ ਹੈ ਜੀ, ਐਸ ਐਕਸ ਹੰਡਾਈ ਕੰਪਨੀ ਦੀ ਗੱਡੀ ਹੈ ਜੀ। ਤੇ ਵੀਰ ਜੀ, ਇਹ ਗੱਡੀ ਦਾ ਨੰਬਰ ਹੈਗਾ ਜੀ ਬੀ ਬੀ ਛਿਹੱਤਰ ਚੁਰਾਸੀ ਜ਼ੀਰੋ ਪੰਜ। ਹਾਂਜੀ ਵੀਰ ਜੀ,
ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਵੀਰ ਜੀ ਇਹ ਦੇਣਾ ਚਾਹੁੰਦੇ ਆ ਵੀ ਅੱਜ ਗਰਮੀ ਇੰਨੀ ਜ਼ਿਆਦੀ ਪੈ ਰਹੀ ਹੈ ਤੇ ਤੁਹਾਡੇ ਸਾਹਮਣੇ ਹੈ ਜੀ। ਗਰਮੀ ਦੇ ਵਿੱਚ ਮੈਂ ਸਮਝਦਾ ਵੀ ਕੋਈ ਬਿਲਕੁਲ ਜ਼ਰੂਰੀ ਕੰਮ ਹੈ, ਬਹੁਤ ਜ਼ਿਆਦਾ ਅਰਜੈਂਟ ਵਰਕ ਹੈ ਤੇ ਫੇਰ ਹੀ ਘਰੋਂ ਬਾਹਰ ਨਿਕਲੋ। ਤੇ ਬਾਕੀ ਇਹਨਾਂ ਵੀ ਮੈਂ ਸਮਝਦਾ ਵੀ ਦਸ ਵਜੇ ਤੋਂ ਲੈ ਕੇ ਤੇ ਸ਼ਾਮੀ ਪੰਜ ਵਜੇ ਤੱਕ ਬਾਹਰ ਨਾ ਨਿਕਲਿਆ ਜਾਵੇ ਤੇ ਚੰਗੀ ਗੱਲ ਹੈ। ਹੁਣ ਆਹ ਵੇਖੋ ਜੀ ਕਿੰਨਾ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ। ਹਜੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ ਵੀ ਜਿਹੜਾ ਜਾਨੀ ਨੁਕਸਾਨ ਹੋ- ਹੋਣੋਂ ਬਚ ਗਿਆ ਤੇ ਚਲੋ ਮਾਲੀ ਨੁਕਸਾਨ ਤਾਂ ਜਿਹੜਾ ਉਹ ਹੋ ਗਿਆ, ਉਹ ਤੁਹਾਡੇ ਸਾਹਮਣੇ ਹੀ ਹੈ। ਤੇ ਬਾਕੀ ਵਾਹਿਗੁਰੂ ਕਿਰਪਾ ਜੀ। ਇੰਨਾ ਵੀ ਅਹ, ਲੋਕਾਂ ਨੂੰ ਇਹੀ ਅਪੀਲ ਹੈ ਵੀ ਗਰਮੀ ਦੇ ਵਿੱਚ ਬਾਹਰ ਨਾ ਨਿਕਲਿਆ ਜਾਵੇ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਿੰਦਰ ਸਿੰਘ ਆ, ਪਿੰਡ ਬੰਬ ਆ। ਇੱਥੇ ਅਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸੀ ਤਾਂ ਸਾਹਮਣੇ ਇੱਕਦਮ ਵੇਖਿਆ ਵੀ ਕਿਸੇ ਗੱਡੀ 'ਚੋਂ ਨਾ ਧੂੰਆਂ ਜਿਹਾ ਨਿਕਲ ਰਿਹਾ ਸੀ ਤੇ ਅਸੀਂ ਆਪਦੇ ਖੇਤਾਂ 'ਚ ਭੱਜ ਕੇ ਆਏ ਆ ਤੇ ਆਣ ਕੇ ਵੇਖਿਆ ਤੇ ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਇਹ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉਹਦੀ ਵਜ੍ਹਾ ਨਾਲ ਅੱਗ ਲੱਗ ਗਈ ਏ।
ਤੇ ਪਾਣੀ ਪੂਣੀ ਪਾਇਆ ਪਰ ਨਹੀਂ ਅਹ, ਵੀ ਬੁੱਝੀ। ਫਿਰ ਫਾਇਰ ਬ੍ਰਿਗੇਡ ਨੂੰ ਸੱਦਿਆ, ਫੋਨ ਕੀਤਾ ਗਿਆ, ਉਹਨਾਂ ਨੇ ਆਣ ਕੇ ਅੱਗ ਤੇ ਕਾਬੂ ਪਾਇਆ, ਨਹੀਂ ਤਾਂ ਹੋਰ ਵੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਆਪਾਂ ਤਾਂ ਇਹ ਕਹਿਣਾ ਚਾਹਾਂਗੇ ਵੀ ਆਪਦੀ ਲੋੜ ਮੁਤਾਬਕ ਹੀ ਘਰੋਂ ਨਿਕਲਣਾ ਚਾਹੀਦਾ ਹੈ, ਨਹੀਂ ਤਾਂ ਬੇਫਾਲਤੂ ਨਹੀਂ ਨਿਕਲਣਾ ਚਾਹੀਦਾ। ਵੀ ਜਾਂ ਨਿਕਲਣਾ ਘਰੋਂ ਤੇ ਪੰਜ ਵਜੇ ਤੋਂ ਮਗਰੋਂ ਨਿਕਲੋ ਤੇ ਪੰਜ ਛੇ ਵਜੇ ਤੋਂ ਠੰਡਾ ਹੋਵੇ। ਨਹੀਂ, ਹਜੇ ਮ- ਮਾਲੀ ਨੁਕਸਾਨ, ਜਾਨੀ ਮਾਲੀ ਤਾਂ ਨਹੀਂ ਹੋਇਆ, ਵੀ ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਹੈ ਤੇ ਜਾਂ ਵਿੱਚ ਉਹਨਾਂ ਦੀਆਂ ਜਿਹੜੀਆਂ ਵਸਤਾਂ ਪਈਆਂ ਸੀ, ਵਿਚਾਰੇ ਲੈ ਕੇ ਖਰੀਦ ਕੇ ਲਿਆਏ ਸੀ ਬਾਜ਼ਾਰ ਚੋਂ, ਉਹ ਵਿੱਚੇ ਜੜ ਸੜ ਕੇ ਸੁਆਹ ਹੋ ਗਈਆਂ ਸਾਰਾ ਕੁਝ। ਸੱਜਣ ਮਿੱਤਰ ਸੀ ਮੁੰਡੇ ਆਪਣੇ।
ਸਤਜੀਰਾ ਇਹ ਨਾ ਕ- ਕਈ ਘਟਨਾਵਾਂ ਗਰਮੀ ਦਾ ਕਰਕੇ ਆ ਨਾ, ਬਾਹਰ ਅੰਦਰ ਘੱਟ ਨਿਕਲੋ। ਇਹ ਗੱਡੀ ਦਾ ਅੱਗ ਲੱਗਣ ਕਾਰਨ, ਗਰਮੀ ਦਾ ਕਰਕੇ ਹੋਈਆਂ ਘਟਨਾਵਾਂ, ਸ਼ਾਰਟ ਕੱਟ ਅੱਗ ਲੱਗਣ ਕਰਕੇ ਗੱਡੀ ਨੂੰ ਅੱਗ ਲੱਗੀ ਆ। ਇਹਦਾ ਕਰਕੇ ਆ ਵੀ ਇਹ ਪ੍ਰੋਬਲਮਾਂ ਅੱਗੇ ਵੀ ਇੱਕ ਦੋ ਆਈਆਂ, ਅੱਗੇ ਵੀ ਇਹੋ ਜਿਹੇ ਘਰ ਮੌਕੇ ਆਏ ਆ, ਗੱਡੀਆਂ ਨੂੰ ਸਰੀਆ ਅੱਗ ਲੱਗੀ, ਅੱਗੇ ਵੀ ਪਿੱਛੇ ਜਿਹੜੇ ਦਿਨੋਂ ਇੱਦਾਂ ਅੱਗ ਲੱਗੀ ਗੱਡੀ। ਤੇ ਅਸੀਂ ਕਾਰਵਾਈ ਕਰ ਰਹੇ ਆ ਵੀ ਇਹ ਰਫ ਪਾ ਦਿੰਦੇ ਆ। ਬਾਕੀ ਇਹਨਾਂ ਦਾ ਆਪਣਾ ਜਿਹੜਾ ਬੀਮੇ ਵਾਲਿਆਂ ਦਾ ਕੰਮ, ਉਹਨਾਂ ਦੀ ਕਾਰਵਾਈ ਉਹ ਕਰਨਗੇ। ਅਸੀਂ ਆਪਣੀ ਪੁਲਿਸ ਕਾਰਵਾਈ ਜਿਹੜੀ ਕਰਨੀ ਉਹ ਪਾਉਣਗੇ।